ਕਿਸਾਨਾਂ ਅਤੇ ਨੌਜਵਾਨਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਨਜ਼ਰ ਹੁਣ ਵਪਾਰੀ ਵਰਗ ਉੱਤੇ ਹੈ। ਆਪ ਕੱਲ੍ਹ ਯਾਨੀ ਕਿ 23 ਅਕਤੂਬਰ ਨੂੰ ਵਪਾਰੀਆਂ ਦੇ ਲਈ ਵੱਖਰਾ ਮੈਨੀਫੈਸਟੋ ਜਾਰੀ ਕਰੇਗੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਲੁਧਿਆਣਾ ਤੋਂ ਇਹ ਮੈਨੀਫੈਸਟੋ ਜਾਰੀ ਕਰਨਗੇ। ਪੰਜਾਬ ਦੇ ਵਿੱਚ ਉਦਯੋਗਾਂ ਦਾ ਵਿਕਾਸ ਨਾ ਹੋਣ ਨੂੰ ਲੈ ਕੇ ਅਕਾਲੀ ਬੀਜੇਪੀ ਸਰਕਾਰ ਹਮੇਸ਼ਾ ਸਵਾਲਾਂ ਦੇ ਵਿੱਚ ਰਹੀ। ਵਿਰੋਧੀਆਂ ਵੱਲੋਂ ਇਲਜ਼ਾਮ ਲਾਏ ਗਏ ਕਿ ਸਰਕਾਰੀ ਬੇਰੁਖੀ ਤੇ ਧੱਕੇਸ਼ਾਹੀ ਦੇ ਕਾਰਨ ਸੈਂਕੜੇ ਉਦਯੋਗ ਜਾਂ ਤਾਂ ਪੰਜਾਬ ਤੋਂ ਬਾਹਰ ਚਲੇ ਗਏ ਜਾਂ ਫਿਰ ਖਤਮ ਹੋ ਗਏ। ਇਸੇ ਲਈ ਵਪਾਰੀ ਵਰਗ ਨੂੰ ਨਾਲ ਜੋੜਨ ਦੇ ਮਕਸਦ ਨਾਲ ਆਮ ਆਦਮੀ ਪਾਰਟੀ ਕਾਰੋਬਾਰੀਆਂ ਦੇ ਲਈ ਵੱਖਰਾ ਮੈਨੀਫੈਸਟੋ ਜਾਰੀ ਕਰਨ ਜਾ ਰਹੀ ਹੈ। ABP Sanjha ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਪਾਰੀਆਂ ਦੇ ਨਾਲ ਗੱਲ ਕੀਤੀ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸੂਬੇ ਦਾ ਵਪਾਰੀ ਵਰਗ ਆਖਿਰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ ਤੇ ਸੂਬੇ ਦੇ ਉਦਯੋਗੀਕਰਨ ਨੂੰ ਲੈ ਕੇ ਨੀਤੀਆਂ ਦੇ ਵਿੱਚ ਕੀ ਬਦਲਾਅ ਚਾਹੁੰਦਾ ਹੈ।
ਸਾਡੇ ਲੁਧਿਆਣੇ ਦੇ ਵਿੱਚ ਐਗਜੀਬਿਸ਼ਨ ਸੈਂਟਰ ਹੀ ਨਹੀਂ ਹੈ। ਐਗਜੀਬਿਸ਼ਨ ਸੈਂਟਰ ਦਾ ਮਤਲਬ ਇਹ ਆ ਵੀ ਸਾਡੀਆਂ ਇੱਥੇ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਬਹੁਤ ਐਗਜੀਬਿਸ਼ਨਾਂ ਲੱਗਦੀਆਂ ਵਾ। ਅੱਜ ਕੱਲ੍ਹ ਇਹ ਕਲਚਰ ਆ ਗਿਆ ਵਾ। ਤੁਸੀਂ ਫੋਰਨ ਦੇਖ ਲਓ, ਜਰਮਨ ਦੇਖ ਲਓ, ਇਟਲੀ ਦੇਖ ਲਓ ਔਰ ਚਾਈਨਾ ਦੇਖ ਲਓ, ਹਰ ਸਾਲ ਬਾਈਸਾਈਕਲ ਐਂਡ ਹੋਰ ਜਿਹੜੀ ਆਟੋ ਪਾਰਟ ਦੇਖ ਲਓ, ਹਰ ਟਾਈਪ ਦੀ ਐਗਜੀਬਿਸ਼ਨਾਂ ਉੱਥੇ ਲੱਗਦੀਆਂ ਵਾ। ਚਾਈਨਾ ਨੇ ਤਾਂ ਇਹ ਕੰਮ ਹੀ ਬੜਾ ਵਧੀਆ ਸਟਾਰਟ ਕਰ ਲਿਆ ਵੀ ਉਹਨਾਂ ਦੀ ਕੋਈ ਨਾ ਕੋਈ ਐਗਜੀਬਿਸ਼ਨ ਲੱਗੀ ਹੁੰਦੀ ਹੈ। ਅਗਰ ਲੁਧਿਆਣਾ ਦੇ ਵਿੱਚ ਐਗਜੀਬਿਸ਼ਨ ਸੈਂਟਰ ਹੋਵੇ, ਉਹਦੇ ਨਾਲ ਕੀ ਆ ਵੀ ਜਿਹੜਾ ਸਾਡਾ ਫੋਰਨ ਕਸਟਮਰ ਹੈਗਾ ਵਾ, ਉਹ ਵੀ ਇੱਥੇ ਆਊਗਾ, ਉਹ ਸਾਡੇ ਪ੍ਰੋਡਕਟ ਦੇਖੂਗਾ, ਸਾਡਾ ਡਿਸਪਲੇ ਦੇਖੂਗਾ, ਅਸੀਂ ਕਿਉਂ ਕੀ ਪ੍ਰੋਡਕਟ ਬਣਾ ਰਹੇ ਹਾਂ ਉਹ ਦੇਖੂਗਾ। ਉਹਦੇ ਨਾਲ ਸਾਡੀ ਪੰਜਾਬ ਦੀ ਇੰਡਸਟਰੀ ਵੀ ਵਧੂਗੀ, ਸਾਡੀ ਇੰਡੀਆ ਦੀ ਇੰਡਸਟਰੀ ਵੀ ਗਰੋਥ ਹੋਊਗੀ ਔਰ ਸਾਨੂੰ ਕੰਮ ਕਰਨ ਦਾ ਮੌਕਾ ਵੀ ਮਿਲੂਗਾ। ਸਾਡੀ ਬਹੁਤ ਵੱਡੀ ਡਿਮਾਂਡ ਆ ਵੀ ਸਾਡਾ ਲੁਧਿਆਣੇ ਦੇ ਵਿੱਚ ਮਤਲਬ ਐਗਜੀਬਿਸ਼ਨ ਸੈਂਟਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਨਵੀਂ ਇੰਡਸਟਰੀ, ਵੱਡੀ ਇੰਡਸਟਰੀ, ਆਟੋਮੋਬਾਈਲ ਇੰਡਸਟਰੀ ਜਾਂ ਜੋ ਵੀ ਕੰਜ਼ਿਊਮਰ ਗੁੱਡਸ ਬਣਾਉਣ ਵਾਲੀ ਇੰਡਸਟਰੀ ਨੂੰ ਪੰਜਾਬ 'ਚ ਇਨਵਾਈਟ ਕੀਤਾ ਜਾਣਾ ਚਾਹੀਦਾ। ਉਹਨਾਂ ਨੂੰ ਸਸਤੇ ਰੇਟ 'ਤੇ ਜ਼ਮੀਨਾਂ ਪ੍ਰੋਵਾਈਡ ਕੀਤੀਆਂ ਜਾਣੀਆਂ ਚਾਹੀਦੀਆਂ, ਹਰ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਣੀ ਤਾਂ ਕਿ ਅਸੀਂ ਉਹਨਾਂ ਦੇ ਨਾਲ ਸਮਾਲ ਸਕੇਲ ਇੰਡਸਟਰੀ, ਆਪਣੀ ਐਨਸਿਲਰੀ ਇੰਡਸਟਰੀ ਜੋੜ ਸਕੀਏ। ਗੁਜਰਾਤ ਦੀ ਤਰ੍ਹਾਂ ਜਿਸ ਤਰ੍ਹਾਂ ਉੱਥੇ ਵੱਡੀ ਇੰਡਸਟਰੀ ਜਾ ਰਹੀ ਹੈ, ਪੰਜਾਬ 'ਚ ਵੀ ਵੱਡੀ ਇੰਡਸਟਰੀ ਆਉਣੀ ਚਾਹੀਦੀ ਹੈ।
ਸਾਡੀਆਂ ਕੁਝ ਪ੍ਰੋਬਲਮਸ ਹੈਗੀਆਂ, ਪਾਰਟੀਆਂ ਨੂੰ ਮੇਰੀ ਅਪੀਲ ਆ ਕਿ ਉਹ ਜਿਹੜੀ ਕਿ ਸਾਡੀ ਇੰਡਸਟਰੀ ਆ, ਜਿਵੇਂ ਹੁਣ ਮਾਡਰਨਾਈਜੇਸ਼ਨ ਦਾ ਜ਼ਮਾਨਾ ਆ, ਉਹਦੇ ਵਿੱਚ ਸਾਨੂੰ ਮਾਡਰਨਾਈਜੇਸ਼ਨ 'ਚ ਜਿਹੜੀ ਆਪਣੀ ਇੰਡਸਟਰੀ ਲਾਉਣਾ ਚਾਹੁੰਦੀ ਆ, ਨਵੀਂ ਨਵੀਂ ਡਿਵੈਲਪਮੈਂਟ ਕਰਨੀ ਚਾਹੁੰਦੀ ਆ, ਉਹਨੂੰ ਫ੍ਰੀ ਇੰਟਰਸਟ ਆਫ ਲੋਨ ਦਿੱਤਾ ਜਾਵੇ। ਉਸ ਤੋਂ ਬਾਅਦ ਜਿਹੜੇ ਸਾਡੇ ਇਲੈਕਟ੍ਰੀਸਿਟੀ ਦੇ ਰੇਟ ਆ ਇੰਡਸਟਰੀ ਲਈ, ਉਹ ਘਟਾਏ ਜਾਣ। ਔਰ ਜਿਹੜੀ ਕਿ ਬੜੀ ਜਿਹੜੀ ਹੈਗੀ ਆ, ਜਿਹੜੇ ਇਸ ਟਾਈਮ ਦੀ ਪ੍ਰੋਬਲਮ ਆ ਰਹੀ ਆ ਵੀ ਸਾਈਕਲ ਇੰਡਸਟਰੀ ਜਿਹੜੀ ਕਿ ਥੋੜ੍ਹੀ ਥੋੜ੍ਹੀ ਬਾਹਰ ਕਰਕੇ ਜਾ ਰਹੀ ਆ, ਉਹਨੂੰ ਕਿਵੇਂ ਰੋਕਿਆ ਜਾਵੇ, ਉਹਦੇ ਲਈ ਸਾਨੂੰ ਵੱਧ ਤੋਂ ਵੱਧ ਫੈਸਿਲਿਟੀ ਦਿੱਤੀ ਜਾਵੇ।
ਵੈਟ ਰਿਫੰਡ ਹੈ ਔਰ ਕਰਪਸ਼ਨ ਹੈ, ਠੀਕ ਹੈ, ਔਰ ਹੋਰ ਤਰ੍ਹਾਂ ਦੇ ਸਾਡੇ ਜਿਹੜੇ ਡਿਪਾਰਟਮੈਂਟ ਹੈ, ਪੋਲੂਸ਼ਨ ਡਿਪਾਰਟਮੈਂਟ ਹੈ, ਉਹ ਵੀ ਤੰਗ ਕਰਦਾ ਹੈ, ਔਰ ਹੋਰ ਡਿਪਾਰਟਮੈਂਟ ਜਿਹੜੇ ਇੰਡਸਟਰੀ ਨਾਲ ਜਾਂ ਟ੍ਰੇਡਰਸ ਨਾਲ ਸਾਡੇ ਰਿਲੇਟਡ ਨੇ। ਇਹ ਸੇਲ ਟੈਕਸ ਡਿਪਾਰਟਮੈਂਟ 'ਚ ਹੀ ਬੜੀ ਪ੍ਰੋਬਲਮ ਹੈ। ਇੱਕ ਸੇਲ ਟੈਕਸ ਡਿਪਾਰਟਮੈਂਟ 'ਚ ਹੀ ਇੰਨੀਆਂ ਪ੍ਰੋਬਲਮ ਹੈ, ਵੈਟ ਰਿਫੰਡ ਤਾਂ ਹੋ ਗਿਆ, ਉਸ ਤੋਂ ਇਲਾਵਾ ਬਹੁਤ ਪ੍ਰੋਬਲਮਾਂ ਹੈਗੀਆਂ ਆ ਜਿਹੜੀਆਂ ਇਹ ਸਾਨੂੰ ਤੰਗ ਕਰਦੇ ਆ, ਜਿਹੜੀ ਪੰਜਾਬ ਸਰਕਾਰ ਨੇ ਨਹੀਂ ਠੀਕ ਕੀਤੀਆਂ। ਜਿਹੜਾ ਸਾਡਾ ਟ੍ਰੇਡਰਸ ਦਾ ਇੱਕ ਵੱਡਾ ਮੁੱਦਾ ਵੈਟ ਰਿਫੰਡ ਦਾ ਹੈ। ਵੈਟ ਰਿਫੰਡ ਦੇ ਬਾਰੇ 'ਚ ਇਹਨਾਂ ਨੂੰ ਕੁਛ ਕਰਨਾ ਚਾਹੀਦਾ ਹੈ, ਇਹ ਕੁਛ ਮੈਨੀਫੈਸਟੋ ਲੈ ਕੇ ਆਉਣਾ ਚਾਹੀਦਾ ਹੈ। ਲੇਕਿਨ ਉਹ ਮੈਨੀਫੈਸਟੋ ਕਿੱਦਾਂ ਦਾ ਲੈ ਕੇ ਆਉਂਦੇ ਆ, ਉਹ ਦੇਖਦੇ ਹਾਂ, ਔਰ ਉਹ ਮੈਨੀਫੈਸਟੋ ਦੇ ਉੱਪਰ ਇਹ ਚੱਲਣਗੇ ਕਿ ਨਹੀਂ ਚੱਲਣਗੇ। ਕੇਜਰੀਵਾਲ ਸਾਹਿਬ ਮੈਨੂੰ ਨਹੀਂ ਲੱਗਦਾ ਚੱਲਣ।
बेसिक प्रॉब्लम ये है कि यहाँ पे कभी भी इंडस्ट्री को प्रमोट नहीं किया गया। यहाँ पे हमेशा फार्मिंग को लेके प्रमोशन हुई है, क्योंकि लगता ये है सरकार को कि फार्मर्स की वोट्स ज़्यादा हैं। इंडस्ट्री के बारे में कभी भी कुछ नहीं सोचा गया। मंडी गोबिंदगढ़ जो एक इंडस्ट्रियल हब होता था, आज वो बिल्कुल खाली हो गया। लोगों के पास कोई काम नहीं है, कुछ बाहर चले गए। उसका कारण यही है कि यहाँ की जो वोटर्स हैं वो ज़्यादा फार्मिंग को लेके हैं। उनको लगता है कि खेती बाड़ी में ज़्यादा ध्यान दिया जाए, वहाँ पे हर फैसिलिटी दी जाती है। अगर हम इन गुजरात जैसे यहाँ पे भी कुछ कर सकें तो यहाँ भी बहुत अच्छी इंडस्ट्री चल सकती है।
ਪੰਜਾਬ ਦੀ ਟ੍ਰੇਡ ਇੰਡਸਟਰੀ ਨੂੰ ਬਹੁਤ ਜ਼ਿਆਦਾ ਅੱਜ ਸਰਵਾਈਵ ਦੀ ਲੋੜ ਹੈ। ਇੰਡਸਟਰੀ ਜਿਹੜੀ ਪੰਜਾਬ ਦੀ, ਇਹ ਤਾਂ ਬਹੁਤ ਪਿਛੜ ਗਈ। ਪਿਛਲੇ 10 ਸਾਲਾਂ ਦੇ ਵਿੱਚ ਸੂਬੇ ਦੇ ਵਿੱਚ 22,000 ਯੂਨਿਟ ਜਿਹੜੇ ਆ ਉਹ ਬੰਦ ਹੋ ਗਏ ਆ। ਇਹ ਪੰਜਾਬ ਸਰਕਾਰ ਦੇ ਅੰਕੜੇ ਕਹਿੰਦੇ ਆ। ਪੰਜਾਬ ਦੀ ਇੰਡਸਟਰੀ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਰਹੀ ਹੈ ਪਿਛਲੇ ਸਾਲਾਂ ਤੋਂ, ਵੈਟ ਰਿਫੰਡ ਦੀ ਪ੍ਰੋਬਲਮ ਹੈ। ਵੈਟ ਰਿਫੰਡ ਲੋਕਾਂ ਦਾ ਦੇਣ ਦੀ ਬਜਾਏ, ਟ੍ਰੇਡ ਇੰਡਸਟਰੀ ਦਾ ਵੈਟ ਰਿਫੰਡ ਦੇਣ ਦੀ ਬਜਾਏ ਸਰਕਾਰ ਨੇ ਐਸੇ ਕਾਨੂੰਨ ਬਣਾਤੇ ਕਿ ਇੰਡਸਟਰੀ ਰਿਫੰਡ ਅਪਲਾਈ ਨਹੀਂ ਕਰ ਪਾਉਂਦੀ। ਕਈ ਸੌ ਕਰੋੜ ਦਾ ਐਸਾ ਰਿਫੰਡ ਸਿਰਫ ਪੈਂਡਿੰਗ ਇਸ ਕਰਕੇ ਪਿਆ ਕਿ ਉਹ ਫਾਰਮੈਲਟੀਆਂ ਪੂਰੀਆਂ ਨਹੀਂ ਹੁੰਦੀਆਂ। ਜੇ ਫਾਰਮੈਲਟੀਆਂ ਪੂਰੀਆਂ ਨਹੀਂ ਹੁੰਦਾ, ਰਿਫੰਡ ਅਪਲਾਈ ਨਹੀਂ ਹੁੰਦਾ। ਰਾ ਮਟੀਰੀਅਲ ਵੀ ਬਾਹਰਲੇ ਸੂਬਿਆਂ ਤੋਂ ਆਉਣਾ, ਲੇਬਰ ਵੀ ਬਾਹਰਲੀ ਹੈ, ਬਿਜਲੀ ਵੀ ਪੰਜਾਬ 'ਚ ਬਹੁਤ ਮਹਿੰਗੀ ਹੈ ਨਾਲ ਦੇ ਸੂਬਿਆਂ ਤੋਂ। ਔਰ ਨਾਲ ਦੇ ਸੂਬੇ ਜਿਹੜੇ ਹੈ, ਜੰਮੂ ਕਸ਼ਮੀਰ ਹੈ, ਉੱਤਰਾਂਚਲ ਹੈ ਔਰ ਹਿਮਾਚਲ ਹੈ, ਇਹ ਇੰਡਸਟਰੀਅਲ ਪੈਕੇਜ ਪਿਛਲੇ ਕਈ ਸਾਲਾਂ ਤੋਂ ਉਹਦਾ ਸੁੱਖ ਭੋਗ ਰਹੇ ਆ।
ਸਾਨੂੰ ਕੋਲੋਂ ਟੈਕਸ ਲੈ ਲਓ, ਸਾਡੇ ਕੋਲ ਜੋ ਮਿੱਥਿਆ ਟੈਕਸ ਹੈ ਤੁਹਾਡਾ ਸਾਡੇ ਕੋਲ ਲੈ ਲਓ, ਜਿਹੜੀ ਸਾਨੂੰ ਰਿਸ਼ਵਤਾਂ ਦੇਣੀਆਂ ਪੈਂਦੀਆਂ, ਹਾਂਜੀ, 30-35% ਟੈਕਸ ਤੇ 30-35% ਰਿਸ਼ਵਤਾਂ ਨਾ ਦਿਓ ਤੇ ਉਹ ਤੁਹਾਡਾ ਚੱਲਣ ਨਹੀਂ ਦਿਆਂਗੇ। ਮਾਫੀਆ ਇੱਕ ਤਰ੍ਹਾਂ ਦਾ ਫੈਲਿਆ ਹੋਇਆ ਹੈ। ਕਿਆ ਕਿਸੇ ਨੇ ਗੌਰ ਕੀਤਾ? ਫਿਰ ਉਸ ਤੋਂ ਬਾਅਦ ਤੁਸੀਂ ਐਸੇ ਐਸੇ ਲਾਅ ਲੈ ਕੇ ਆਉਂਦੇ ਹੋ ਕਿ ਵੀ GST ਦੀ ਜੇਕਰ ਤੁਹਾਡੇ ਤੋਂ ਕੋਈ ਥੋੜ੍ਹੀ ਬਹੁਤੀ ਗਲਤੀ ਹੋ ਜਾਏਗੀ ਤੇ ਤੁਹਾਨੂੰ ਕੈਦ ਕਰਤੀ ਜਾਏਗੀ, ਤੁਹਾਨੂੰ 5 ਸਾਲ ਵਾਸਤੇ ਅੰਦਰ ਪਾ ਦਿੱਤਾ ਜਾਏਗਾ, ਸਾਲ ਵਾਸਤੇ ਅੰਦਰ ਪਾ ਦਿੱਤਾ ਜਾਏਗਾ। ਅਸੀਂ ਕੌਣ ਆ? ਅਸੀਂ ਟੈਰਰਿਸਟ ਨਹੀਂ ਹੈਗੇ।
ਅਸੀਂ ਸਾਡੇ ਕੋਲ ਬੰਦੂਕਾਂ ਫੜ ਕੇ ਅਸੀਂ ਰੈਜੀਟ੍ਰੇਸ਼ਨਾਂ ਨਹੀਂ ਕਰਦੇ ਪਏ। ਅਸੀਂ ਸਰਕਾਰਾਂ ਨੂੰ ਫਾਈਨਾਂਸ ਵੀ ਕਰਦੇ ਹਾਂ, ਸਰਕਾਰਾਂ ਨੂੰ ਬਣਾਉਣ 'ਚ ਵੀ ਮਦਦ ਕਰਦੇ ਹਾਂ, ਰੋਜ਼ਗਾਰ ਵੀ ਦਿੰਦੇ ਹਾਂ। ਹਾਂਜੀ, ਸਾਡਾ ਕਸੂਰ ਕੀ ਹੈ? ਜੇ ਕੋਈ ਥੋੜ੍ਹੀ ਬਹੁਤੀ ਤਰੁੱਟੀ ਕਿਸੇ ਕੋਲ ਹੁੰਦੀ ਹੈ, ਆਪਸ 'ਚ ਰਲ ਮਿਲ ਕੇ ਹੋ ਸਕਦੀ ਹੈ। ਸਾਨੂੰ ਕੋਈ ਕਿਸੇ ਦੀ ਸਾਡੀ ਆਵਾਜ਼ ਚੁੱਕਣ ਵਾਸਤੇ ਅਗਰ ਅੱਜ ਤੱਕ ਤੁਸੀਂ ਦੇਖੋ, ਤੁਸੀਂ ਪੱਤਰਕਾਰ ਹੋ, ਰਿਕਾਰਡ ਵੀ ਹੈਗੇ ਸਾਰਿਆਂ ਕੋਲ, ਮੈਨੂੰ ਦੱਸ ਦਿਓ ਵਪਾਰ ਵਾਸਤੇ ਕੀ ਘੋਸ਼ਣਾਵਾਂ ਬੜੀਆਂ ਬੜੀਆਂ ਵੱਡੀਆਂ ਜੀ, ਸਮਿਟ ਕਰ ਰਹੇ ਹਾਂ ਜੀ, ਬਾਹਰੋਂ ਬੰਦੇ ਬੁਲਾ ਰਹੇ ਹਾਂ ਜੀ, ਉਹ ਇੱਥੇ ਆਉਂ ਲਗਾ ਦੇਣਗੇ ਜੀ, ਫੂਡ ਇੰਡਸਟਰੀ ਲੱਗ ਜਾਏਗੀ ਜੀ। What nonsense! ਦੇਖੋ।
ਸਾਡੇ ਤੇ ਜੀ ਇੱਕੋ ਹੀ ਖੁਆਇਸ਼ ਹੈ ਕਿ ਬਾਰਡਰ ਏਰੀਆ ਦੇ ਹੋਣ ਕਾਰਨ ਸਾਨੂੰ ਜਿੰਨਾ ਨੁਕਸਾਨ ਹੋਇਆ, ਸ਼ਾਇਦ ਹੀ ਕਿਸੇ ਹੋਰ ਇੰਡਸਟਰੀ ਦੇ ਇਲਾਕੇ ਵਾਲੇ ਲੋਕਾਂ ਨੂੰ ਹੋਇਆ ਹੈਗਾ। ਔਰ ਓਨਲੀ ਵਿਸ਼ੇਸ ਬਾਰਡਰ ਵਾਸਤੇ ਸਪੈਸ਼ਲ ਇਕਨੋਮਿਕ ਪੈਕੇਜ ਆਉਣਾ ਚਾਹੀਦਾ, ਜਿਹੜੀ ਕਿ ਬੜੀ ਲੌਂਗ ਸਟੈਂਡਿੰਗ ਡਿਮਾਂਡ ਹੈ ਤੇ ਪੂਰੀ ਨਹੀਂ ਹੋਈ ਕਦੀ। ਸੈਕੰਡਲੀ, ਅਸੀਂ ਕਹਿੰਦੇ ਹਾਂ ਸਬਸਿਡੀ ਅਗਰ ਦੇਣੀ ਵੀ ਹੈ, ਤੁਸੀਂ ਰਨਿੰਗ ਸਬਸਿਡੀ ਦਿਓ, ਜਿਹੜੀ ਕਿ ਅੱਜ ਤੱਕ ਗਵਰਨਮੈਂਟ ਨੇ ਇਨੀਸ਼ੀਏਟ ਨਹੀਂ ਕੀਤਾ। ਆਪਾਂ ਚਾਈਨਾ ਦਾ ਐਗਜ਼ਾਮਪਲ ਦਿੰਦੇ ਹਾਂ। ਚਾਈਨਾ 'ਚ ਮੇਜਰਲੀ ਰਨਿੰਗ ਸਬਸਿਡੀ ਹੁੰਦੀ, ਜਿਵੇਂ ਤੁਸੀਂ ਰਨ ਕਰਦੇ ਹੋ ਯੂਨਿਟ ਤੇ ਇਲੈਕਟ੍ਰਿਸਿਟੀ ਦੇ ਉੱਤੇ ਸਬਸਿਡੀ ਦਿੰਦੇ ਹੋ, ਤੁਸੀਂ ਚਲਾਓਗੇ ਤੇ ਬੈਨੀਫਿਟ ਲਓਗੇ। ਉਹਦੇ ਨਾਲ ਮਿਸਯੂਜ਼ ਵੀ ਨਹੀਂ ਹੁੰਦਾ ਤੇ ਬੈਨੀਫਿਟ ਵੀ ਮਿਲਦਾ ਇੰਡਸਟਰੀ ਨੂੰ। ਪਰ ਇਸ ਏਰੀਆ ਦੇ ਵਿੱਚ ਪੰਜਾਬ ਖਾਸ ਕਰ ਥੋੜ੍ਹਾ ਜਿਹਾ ਲੈਕਿੰਗ ਰਿਹਾ ਤੇ ਕੀ ਕਾਰਨ ਹੈ, I don't know.
Government ਨੂੰ ਚਾਹੀਦਾ ਜੀ ਕਿ ਟੈਕਸਟਾਈਲ ਦੀ ਔਰ ਵੀ ਜਿੰਨੀ ਇੰਡਸਟਰੀ ਆ, ਇਹਦੀ ਮਦਦ ਕਰਨ, ਕਿਉਂਕਿ ਸਾਡੇ ਆਲੇ ਦੁਆਲੇ ਉੱਤਰਾਖੰਡ 'ਚ, ਹਿਮਾਚਲ 'ਚ ਇਹਨਾਂ ਨੇ ਇਕਨੋਮਿਕ ਜ਼ੋਨ ਦਿੱਤਾ ਹੈ, ਜਿਹੜਾ ਕਿ ਸਾਡੇ ਪੰਜਾਬ 'ਚ ਉਹਨੂੰ ਬੜੀ ਵੱਡੀ ਮਾਰ ਪਈ ਹੈ। ਦੇਖੋ ਜੀ, ਇੱਕ ਤਾਂ ਬਿਜਲੀ ਦਾ, ਇੱਕ ਲੇਬਰ ਦੀ ਇੱਥੇ ਬੜੀ ਪ੍ਰੋਬਲਮ ਹੈ, ਬਹੁਤ ਸ਼ਾਰਟੇਜ ਹੈ, ਕਿਉਂਕਿ ਬਹੁਤ ਜ਼ਿਆਦਾ ਜ਼ਿਆਦਾ ਲੇਬਰ ਬਿਹਾਰ ਤੋਂ ਜਾਂ ਯੂਪੀ ਤੋਂ ਇੱਥੇ ਆਉਂਦੀ ਹੈ, ਜਿਹੜੀ ਕਿ ਹੁਣ ਦਿਨ ਪਰ ਦਿਨ ਮਨਰੇਗਾ ਤੋਂ ਬਾਅਦ ਬਹੁਤ ਘੱਟ ਰਹੀ ਹੈ। ਲੇਬਰ ਦੀ ਸਾਨੂੰ ਬਹੁਤ ਜ਼ਿਆਦਾ ਫੇਸ ਕਰਨੀ ਪੈ ਰਹੀ ਹੈ, ਟਾਈਮ ਸਿਰ ਲੇਬਰ ਮਿਲਦੀ ਨਹੀਂ ਪ੍ਰੋਪਰ ਤਰੀਕੇ ਨਾਲ। ਉਸ ਤੋਂ ਉਪਰੰਤ ਜਿਹੜੇ ਸਬਸਿਡੀ ਹੈ ਜਾਂ ਜੋ ਟੈਕਸ ਦੀ ਰਿਬੇਟ ਹੈ, ਉਹ ਮਿਲੇਗੀ, ਉਹਦੇ ਨਾਲ ਇੰਡਸਟਰੀ ਇੱਥੇ ਲੱਗੇਗੀ, ਨਹੀਂ ਤੇ ਇੱਥੋਂ ਸ਼ਿਫਟ ਹੋ ਕੇ ਹਿਮਾਚਲ ਚਲੀ ਜਾਏਗੀ ਜਾਂ ਉੱਤਰਾਖੰਡ ਚਲੀ ਜਾਏਗੀ।
ਸਰ, ਬੇਸਿਕਲੀ ਕਿਉਂਕਿ ਅਸੀਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਹਾਂ ਔਰ ਅਸੀਂ ਚਾਹਾਂਗੇ ਕਿ ਅੰਮ੍ਰਿਤਸਰ ਕਿਉਂਕਿ ਬਾਰਡਰ ਜ਼ੋਨ ਹੋਣ ਕਰਕੇ ਇੱਥੇ ਸਾਨੂੰ ਵਪਾਰੀ ਆਉਣ ਤੋਂ ਵੀ ਗੁਰੇਜ਼ ਕਰਦਾ। ਔਰ ਦੂਸਰਾ ਇਹ ਹੈ ਕਿ ਸਭ ਤੋਂ ਮੇਨ ਫੈਕਟਰ ਇਹ ਹੈ ਕਿ ਸਾਡਾ ਜਿਹੜਾ ਵੀ ਮੇਨ ਧਾਗਾ ਵਗੈਰਾ ਜੋ ਵੀ ਮਿਲਦਾ ਜਾਂ ਜਿਹੜੀਆਂ ਜਿੱਥੇ ਸਾਡੇ ਮਾਲ ਵਿਕਦੇ ਨੇ, ਉਹ ਮੰਡੀਆਂ ਸਾਡੇ ਤੋਂ ਬਹੁਤ ਦੂਰ ਨੇ। ਕਾਟੇਜ ਪਹਿਲਾ ਫੈਕਟਰ ਹੈ ਜਿਹੜਾ ਕਿ ਸਾਨੂੰ ਬਹੁਤ ਇਫੈਕਟ ਕਰਦਾ ਹੈ ਔਰ ਉਸ ਤੋਂ ਬਾਅਦ ਉਹੀ ਮਾਲ ਉੱਥੇ ਜਾ ਕੇ ਵਿਕਦਾ ਹੈ ਦੁਬਾਰਾ ਉਹਨਾਂ ਜਗ੍ਹਾ ਦੇ ਵਿੱਚ ਹੀ। ਸੋ ਦੋ ਚੀਜ਼ਾਂ ਸਾਡੇ ਤੇ ਪੈਣ ਤੋਂ ਬਾਅਦ ਜਾ ਕੇ ਅਸੀਂ ਉਹਨਾਂ ਲੋਕਾਂ ਨਾਲ ਕੰਪੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੀਸਰਾ ਸਾਨੂੰ ਜਿਹੜਾ ਹੈਗਾ ਉਹ ਚਾਈਨਾ ਬਹੁਤ ਵੱਡਾ ਇਫੈਕਟ ਕਰ ਰਿਹਾ, ਜਿਹੜਾ ਕਿ ਸਾਡੀ ਪਾਲਿਸੀਜ਼ ਕਰਕੇ, ਗਵਰਨਮੈਂਟ ਪਾਲਿਸੀਜ਼ ਕਾਰਨ ਲੋਕੀ ਅੰਡਰ ਵੈਲਿਊ ਕਰਾ ਕੇ ਕਸਟਮਸ ਤੋਂ ਇੰਪੋਰਟ ਕਰ ਲੈਂਦੇ ਨੇ, ਜਿਹੜੇ ਕਿ ਸਾਡੀ ਜਿਹੜੀ ਮੈਨੂਫੈਕਚਰਿੰਗ ਯੂਨਿਟਸ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ। ਸਾਡੇ ਇੱਥੇ ਸਭ ਤੋਂ ਪਹਿਲਾਂ ਤਾਂ ਅਗਰ ਇੱਥੇ ਇਹਨਾਂ ਨੇ ਇੰਡਸਟਰੀ ਕਰਨੀ ਹੈ ਤੇ ਸਾਨੂੰ ਬਾਰਡਰ ਏਰੀਆ ਹੋਣ ਕਰਕੇ ਇਹਨੂੰ ਬਾਰਡਰ ਏਰੀਆ ਕਹਿ ਕੇ ਤੇ ਨਾਲ ਦੀਆਂ ਸਟੇਟਾਂ ਵਾਂਗੂ ਜਿਸ ਤਰ੍ਹਾਂ ਹਿਮਾਚਲ 'ਚ ਪੈਕੇਜ ਆਏ ਨੇ, ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਲੋਕ ਇੰਡਸਟਰੀ ਲਗਾ ਸਕਣ। ਜੇ ਕੋਈ ਨਵੀਂ ਟੈਕਨੋਲੋਜੀ ਅਪਗ੍ਰੇਡ ਕਰਦਾ, ਉਹਨੂੰ ਉਹਦੇ ਫੰਡ ਦਿੱਤੇ ਜਾਣ।